ਸੋ ਇਹ ਸਾਰਾ ਕੁਝ ਜਿਹੜਾ ਹੈ, ਇਹ ਕੀ ਉਹਦਾ ਜਿਹੜਾ ਚੱਲ ਰਿਹਾ? ਹੁਣ ਫਿਰ ਕਹਿੰਦੇ ਪਤਾ ਲੱਗਾ ਹੈ ਕਿ ਸ਼੍ਰੋਮਣੀ ਕਮੇਟੀ ਜਿਹੜੀ ਹੈਗੀ ਆ, ਉਹ ਪਟੀਸ਼ਨ ਵਾਪਸ ਲੈਣ ਦੇ ਤੇ ਜਿਹੜਾ ਹੈ ਵਿਚਾਰ ਕਰ ਰਹੀ ਆ। ਇਹ ਕੀ ਚੱਕਰ ਆ ਜੀ, ਕੀ ਮਾਮਲਾ ਵਾ? ਇਹ ਸਾਰਾ ਰਲ ਮਿਲ ਕੇ ਚੱਲ ਰਿਹਾ ਵਾ, ਇਹ ਆਪਣਾ ਰਾਜੋਆਣਾ ਸਾਹਿਬ ਦੀ ਸਹਿਮਤੀ ਨਾਲ ਚੱਲ ਰਿਹਾ ਵਾ ਕਿ ਜਾਂ ਸ਼੍ਰੋਮਣੀ ਕਮੇਟੀ ਆਪਣੇ ਤੌਰ ਦੇ ਉੱਤੇ ਸਾਰਾ ਕੁਝ ਕਰ ਰਹੀ ਹੈ? ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਜੀ?
ਬੋਪਾਰਾਏ ਸਾਹਿਬ, ਮੈਂ ਗੱਲ ਕਰਨੀ ਚਾਹੂੰਗਾ, ਜਿਵੇਂ ਤੁਸੀਂ ਜ਼ਿਕਰ ਕੀਤਾ ਹੈ ਕਿ ਪਹਿਲਾਂ ਜਿਸ ਢੰਗ ਦੇ ਨਾਲ ਬੇਅੰਤ ਸਿੰਘ ਦੀ ਸਰਕਾਰ ਆਈ ਹੈ ਤੇ ਬਾਈਕਾਟ ਹੋਇਆ, ਉੱਨੀ ਸੌ ਇਕਾਨਵੇਂ ਦੀਆਂ ਇਲੈਕਸ਼ਨਾਂ ਜਿਹੜੀਆਂ ਸੀ ਉਹ ਆਪਾਂ ਲੜੀਆਂ।
ਜੀ ਜੀ।
ਉੱਨੀ ਸੌ ਇਕਾਨਵੇਂ ਦੀਆਂ ਇਲੈਕਸ਼ਨਾਂ ਦੇ ਵਿੱਚ ਲਗਭਗ ਦੋ ਦਰਜਨ ਦੇ ਕਰੀਬ ਅਕਾਲੀ ਦਲ ਦੇ ਕੈਂਡੀਡੇਟ ਮਾਰੇ ਗਏ ਸੀ।
ਜੀ ਜੀ।
ਉਹ ਲਾਸਟ ਮੂਮੈਂਟ ਦੇ ਉੱਤੇ ਇਲੈਕਸ਼ਨ ਕੈਂਸਲ ਹੋ ਗਈ ਸੀ ਤੇ ਫਿਰ ਬਾਈ ਦੇ ਵਿੱਚ ਇਲੈਕਸ਼ਨ ਦੁਬਾਰਾ ਹੁੰਦੀ ਹੈ।
ਜੀ ਜੀ।
ਜਿਹੜੀ ਬਾਈ ਦੇ ਵਿੱਚ ਦੁਬਾਰਾ ਇਲੈਕਸ਼ਨ ਹੁੰਦੀ ਹੈ, ਉਸ ਇਲੈਕਸ਼ਨ ਦਾ ਅਕਾਲੀ ਦਲ ਦੇ ਸਾਰੇ ਧੜਿਆਂ ਨੇ ਬਾਈਕਾਟ ਕਰਤਾ ਸੀ।
ਹਾਂਜੀ।
ਸੋ ਜਿਹੜੀ ਬੇਅੰਤ ਸਿੰਘ ਦੀ ਸਰਕਾਰ ਆਈ ਹੈ, ਮੈਂ ਇਹ ਨਹੀਂ ਕਹਿੰਦਾ ਕਿ ਉਹ ਬੇਅੰਤ ਸਿੰਘ ਦੀ ਸਰਕਾਰ ਆਈ ਹੈ, ਕੋਈ ਸਰਕਾਰ ਨੂੰ ਤਾਂ ਬਹੁਤ ਘੱਟ ਵੋਟਾਂ ਪਈਆਂ ਸੀ, ਲੋਕਾਂ ਦਾ ਬਾਈਕਾਟ ਸੀ।
ਜੀ ਜੀ।
ਅਸਲ ਦੇ ਵਿੱਚ ਅਕਾਲੀ ਧੜਿਆਂ ਨੇ ਕਿਸੇ ਦੀ ਚੱਕ ਦੇ ਵਿੱਚ ਆ ਕੇ ਉਹ ਸਰਕਾਰ ਬਣਵਾਈ ਹੈ ਬੇਅੰਤ ਸਿੰਘ ਦੀ।
ਹੂੰ ਹੂੰ।
ਜੇ ਅਕਾਲੀ ਦਲ ਚੋਣ ਲੜ ਲੈਂਦਾ, ਸਾਰੇ ਅਕਾਲੀ ਦਲ ਚੋਣ ਲੜ ਲੈਂਦੇ, ਚਾਹੇ ਘੱਟ ਚਾਹੇ ਵੱਧ, ਕਿਸੇ ਵੀ ਕੀਮਤ ਉੱਤੇ ਬੇਅੰਤ ਸਿੰਘ ਦੀ ਸਰਕਾਰ ਨਹੀਂ ਸੀ ਬਣਦੀ।
ਜੀ।
ਜਦੋਂ ਬੇਅੰਤ ਸਿੰਘ ਦੀ ਸਰਕਾਰ ਬਣ ਗਈ, ਮੈਦਾਨ ਖਾਲੀ ਕਰਤਾ, ਤੇ ਫਿਰ ਜਿਸ ਢੰਗ ਦੇ ਨਾਲ ਉਹਨਾਂ ਨੇ ਇੱਥੇ ਤਬਾਹੀ ਮਚਾਈ, ਉਹਦਾ ਵਰਣਨ ਕਰਨ ਦੀ ਲੋੜ ਨਹੀਂ, ਸਾਰੀ ਦੁਨੀਆ ਜਾਣਦੀ ਹੈ।
ਜੀ।
ਉਹਦੇ ਵਿੱਚੋਂ ਹੀ ਫਿਰ ਜਿਹੜੇ ਇਹ ਲੋਕ, ਜਿਹੜੇ ਨੌਜਵਾਨ ਸੀ, ਬਲਵੰਤ ਸਿੰਘ ਰਾਜੋਆਣਾ, ਦਿਲਾਵਰ ਸਿੰਘ ਜਾਂ ਜਿਹਨੇ ਪਰਮਜੀਤ ਸਿੰਘ ਭਿਉਰਾ ਹੋ ਗਿਆ, ਜਗਤਾਰ ਸਿੰਘ ਤਾਰਾ, ਜਗਤਾਰ ਸਿੰਘ ਹਵਾਰਾ, ਜਿਨ੍ਹਾਂ ਦਾ ਜ਼ਿਕਰ ਤੁਸੀਂ ਕੀਤਾ ਹੈ, ਇਹਨਾਂ ਸਾਰੇ ਲੋਕਾਂ ਨੇ ਕੀਤਾ ਕਿ ਇਹਨਾਂ ਨੇ ਫੈਸਲਾ ਕੀਤਾ ਕਿ ਕਿਸੇ ਨਾ ਕਿਸੇ ਤਰੀਕੇ ਜਿਹੜਾ ਹੈਗਾ ਇਹਦਾ ਬਦਲਾ ਲਿਆ ਜਾਵੇ ਤੇ ਇਹ ਜਿਹੜਾ ਕਤਲੇਆਮ ਹੋ ਰਿਹਾ ਇਹਨੂੰ ਰੁਕਵਾਇਆ ਜਾਵੇ।
ਜੀ ਜੀ। ਜੀ ਜੀ।
ਤਾਂ ਉਹਦੇ ਵਿੱਚ ਫਿਰ ਉਹਨਾਂ ਨੇ ਬੇਅੰਤ ਸਿੰਘ ਦਾ ਕਤਲ ਕੀਤਾ।
ਜੀ।
ਬੇਅੰਤ ਸਿੰਘ ਦੇ ਕਤਲ ਨੂੰ ਟਰੇਸ ਕਰ ਲਿਆ, ਟਰੇਸ ਕਰਨ ਤੋਂ ਬਾਅਦ ਮੁਕੱਦਮਾ ਚੱਲਿਆ, ਮੁਕੱਦਮਾ ਚੱਲਿਆ ਜਿਨ੍ਹਾਂ ਲੋਕਾਂ ਦੇ ਉੱਤੇ, ਉਹਦੇ ਵਿੱਚ ਕਿਉਂਕਿ ਦਿਲਾਵਰ ਸਿੰਘ ਤਾਂ ਸ਼ਹੀਦ ਹੋ ਗਿਆ ਸੀ ਨਾਲ ਹੀ ਬੇਅੰਤ ਸਿੰਘ ਦੇ, ਤੇ ਇਹ ਆ ਗਏ ਆਪਣੇ ਭਾਈ ਬਲਵੰਤ ਸਿੰਘ ਰਾਜੋਆਣਾ।
ਜੀ ਜੀ।
ਬਲਵੰਤ ਸਿੰਘ ਰਾਜੋਆਣਾ ਇਕੱਲਾ ਵਿਅਕਤੀ ਸੀ ਜਿਹੜੇ ਬੰਦੇ ਨੇ ਅਦਾਲਤ ਦੇ ਵਿੱਚ ਕੋਈ ਵਕੀਲ ਨਹੀਂ ਕੀਤਾ, ਉੱਥੇ ਉਹਨਾਂ ਨੇ ਇਕਵਾਨ ਕੀਤਾ ਕਿ ਹਾਂ ਇਹ ਜਿਹੜਾ ਹੈਗਾ ਕਤਲੇਆਮ, ਇਹਨੂੰ ਰੁਕਵਾਉਣ ਵਾਸਤੇ ਅਸੀਂ ਬੇਅੰਤ ਸਿੰਘ ਦਾ ਕਤਲ ਕੀਤਾ। ਇਹ ਗੱਲ ਉਹਨਾਂ ਨੇ ਓਪਨਲੀ ਕਹੀ ਸੀ।
ਜੀ।
ਫਾਂਸੀ ਦੀ ਸਜ਼ਾ ਹੋ ਗਈ ਉਹਨਾਂ ਨੂੰ, ਔਰ ਉਹਨਾਂ ਨੇ ਕਿਹਾ ਜੀ ਕੋਈ ਗੱਲ ਨਹੀਂ, ਮੈਨੂੰ ਤੁਸੀਂ ਫਾਂਸੀ ਦੇ ਦਿਓ। ਤੇ ਫਿਰ ਤੁਹਾਨੂੰ ਪਤਾ ਵੀ ਉਹ ਸਮਾਂ ਆਇਆ ਜਦੋਂ ਉਹਨਾਂ ਨੂੰ ਫਾਂਸੀ ਦੇਣੀ ਸੀ, ਕਾਲੇ ਵਾਰੰਟ ਜਾਰੀ ਹੋ ਗਈ। ਪਰ ਐਨ ਆਖਰੀ ਮੌਕੇ ਦੇ ਉੱਤੇ ਪੰਜਾਬ ਸਰਕਾਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਰਹਿਮ ਦੀ ਅਪੀਲ ਤਿਆਰ ਕਰਵਾਈ ਰਾਸ਼ਟਰਪਤੀ ਦੇ ਨਾਂ ਤੇ। ਬਲਵੰਤ ਸਿੰਘ ਰਾਜੋਆਣਾ ਨੇ ਰਹਿਮ ਦੀ ਅਪੀਲ ਕਰਨ ਤੋਂ ਇਨਕਾਰ ਕਰਤਾ ਸੀ। ਉਹਨੇ ਕਿਹਾ ਮੈਂ ਤਾਂ ਪ੍ਰਵਾਨ ਕਰਦਾ, ਮੈਂ ਰਹਿਮ ਦੀ ਅਪੀਲ ਕਿਉਂ ਕਰਾਂ, ਮੈਂ ਜਾਨ ਦੀ ਭੀਖ ਕਿਉਂ ਮੰਗਾਂ? ਕਿਉਂਕਿ ਪੰਜਾਬ ਦੇ ਵਿੱਚ ਬਹੁਤ ਵੱਡਾ ਇੱਕ ਅੰਦੋਲਨ ਖੜਾ ਹੋ ਗਿਆ ਸੀਗਾ, ਸਾਰਾ ਪੰਜਾਬ ਉੱਠ ਕੇ ਖੜਾ ਹੋ ਗਿਆ ਸੀ, ਥਾਂ ਥਾਂ ਖਾਲਸਾ ਮਾਰਚ ਹੁੰਦੇ ਸੀਗੇ। ਕੋਈ ਵੀ ਪਰਿਵਾਰ ਇਹੋ ਜਿਹਾ ਨਹੀਂ ਸੀ ਜਿਹੜਾ ਉਹਦੇ ਵਿੱਚ ਇਨਵੋਲਵ ਨਾ ਹੋਵੇ, ਤੇ ਕੋਈ ਵੀ ਘਰ ਅਜਿਹਾ ਨਹੀਂ ਸੀ ਜਿੱਥੇ ਜਿਹੜਾ ਹੈਗਾ ਕੇਸਰੀ ਨਿਸ਼ਾਨ ਨਾ ਝੂਲਦੇ ਹੋਣ। ਉਦੋਂ ਹਾਲਾਤ ਇਹ ਬਣ ਗਏ ਸੀ।
ਜੀ ਜੀ।
ਇਹਨਾਂ ਨੇ ਫਿਰ ਬੜੀ ਕਾਹਲੀ ਦੇ ਨਾਲ ਜਿਹੜੀ ਪਟੀਸ਼ਨ ਤਿਆਰ ਕਰਵਾਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਔਰ ਉਹ ਪਟੀਸ਼ਨ ਪੰਜਾਬ ਦੇ ਉਸ ਵੇਲੇ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਆਪ ਜਾ ਕੇ ਦੇਸ਼ ਦੀ ਰਾਸ਼ਟਰਪਤੀ ਪ੍ਰਤਿਭਾ ਪਾਟਿਲ ਨੂੰ ਦੇ ਕੇ ਆਏ ਵੀ ਆ ਲਓ ਜੀ, ਤੁਸੀਂ ਜਿਹੜੀ ਹੈਗੀ ਹੈ ਇਹਦੇ ਚ ਇੰਟਰਫੇਅਰ ਕਰੋ, ਇਹਦੇ ਤੇ ਕਾਰਵਾਈ ਕਰੋ।
ਜੀ।
ਉਹ ਪਟੀਸ਼ਨ ਉਸ ਵੇਲੇ ਤੋਂ ਹੀ ਜਿਹੜੀ ਹੈ ਪੈਂਡਿੰਗ ਪਈ ਹੈ, ਕਿਉਂਕਿ ਰਾਸ਼ਟਰਪਤੀ ਆਪਣੇ ਪੱਧਰ ਤੇ ਕੁਝ ਨਹੀਂ ਕਰ ਸਕਦਾ। ਰਾਸ਼ਟਰਪਤੀ ਨੇ ਹੋਮ ਮਿਨਿਸਟਰੀ ਤੋਂ ਰਿਪੋਰਟ ਲੈਣੀ ਹੁੰਦੀ ਹੈ ਕਿ ਤੁਸੀਂ ਕੀ ਕਹਿਣਾ।
ਜੀ।
ਹੋਮ ਮਿਨਿਸਟਰੀ ਜਿਹੜੀ ਹੈਗੀ ਹੈ ਰਿਪੋਰਟ ਕੋਈ ਦੇ ਨਹੀਂ ਰਹੀ। ਹਾਲਾਂਕਿ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਜਦੋਂ ਪੰਜ ਸੌ ਪੰਜਾਹਵਾਂ ਪ੍ਰਕਾਸ਼ ਪੁਰਬ ਆਇਆ, ਉਸ ਵੇਲੇ ਅਮਿਤ ਸ਼ਾਹ ਨੇ ਆਪ ਐਲਾਨ ਕਰ ਦਿੱਤਾ ਸੀ ਕਿ ਅਸੀਂ ਕੁਝ ਬੰਦੀ ਸਿੰਘਾਂ ਨੂੰ ਰਿਹਾ ਕਰ ਰਹੇ ਹਾਂ, ਜਿਹਦੇ ਵਿੱਚ ਉਹਨਾਂ ਨੇ ਇਹ ਵੀ ਗੱਲ ਕਹੀ ਸੀ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਹੋਣਾਂ ਦੀ ਜਿਹੜੀ ਫਾਂਸੀ ਦੀ ਸਜ਼ਾ ਇਹਨੂੰ ਅਸੀਂ ਉਮਰ ਕੈਦ ਦੇ ਵਿੱਚ ਜਿਹੜੀ ਹੈ ਤਬਦੀਲ ਕਰ ਦੇਵਾਂਗੇ।
ਜੀ।
ਤੇ ਜੇ ਉਮਰ ਕੈਦ ਦੇ ਵਿੱਚ ਤਬਦੀਲ ਹੋ ਜਾਂਦੀ ਹੈ ਤਾਂ ਜਿੰਨੀ ਸਜ਼ਾ ਬਣਦੀ ਹੈ ਇੱਕ ਕਤਲ ਕੇਸ ਦੇ ਵਿੱਚ ਜਾਂ ਬਾਹਲੇ ਕਤਲਾਂ 'ਚ, ਉਨੀ ਕੁ ਬਲਵੰਤ ਸਿੰਘ ਰਾਜੋਆਣਾ ਹੁਣੀ ਕੱਟੀ ਬੈਠੇ ਤੇ ਉਹਨਾਂ ਨੇ ਬਾਹਰ ਆ ਜਾਣਾ ਸੀਗਾ।
ਜੀ।
ਪਰ ਬਾਅਦ ਦੇ ਵਿੱਚ ਭਾਰਤ ਸਰਕਾਰ ਇਸ ਗੱਲ ਤੋਂ ਮੁਨਕਰ ਹੋ ਗਈ ਕਿ ਅਸੀਂ ਇਹ ਗੱਲ ਨਹੀਂ ਕਰਨੀ।
ਜੀ।
ਤਾਂ ਹੁਣ ਉਹ ਮਾਮਲਾ ਜਿਹੜਾ ਹੈਗਾ ਤੁਸੀਂ ਇਹ ਦੇਖੋ ਕਿ ਕਿਹੜੇ ਵੇਲੇ ਦੀ ਹੈ। ਉੱਨੀ ਸੌ ਪਚਾਨਵੇਂ ਚ ਬੇਅੰਤ ਸਿੰਘ ਦਾ ਕਤਲ ਹੋਇਆ, ਉਹ ਤੋਂ ਬਾਅਦ ਇਹ ਕੇਸ ਟ੍ਰੇਸ ਹੁੰਦਾ, ਇਹਨਾਂ ਦੀਆਂ ਗ੍ਰਿਫਤਾਰੀਆਂ ਹੋ ਗਈਆਂ, ਸਜ਼ਾ ਹੋ ਗਈ। ਔਰ ਸਜ਼ਾ ਹੋਣ ਤੋਂ ਬਾਅਦ ਕੁਝ ਲੋਕਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰਕੇ ਮੇਰੇ ਖਿਆਲ ਕੁਝ ਬੰਦੇ ਬਾਹਰ ਵੀ ਆ ਗਏ ਹੈ।
ਜੀ।
ਤੇ ਇਹ ਜਗਤਾਰ ਸਿੰਘ ਤਾਰਾ, ਹਵਾਰਾ ਸਾਹਿਬ, ਇਹਨਾਂ ਨੂੰ ਲੈ ਕੇ ਜਿਹੜਾ ਹੈਗਾ ਉਹ ਕੌਮੀ ਇਨਸਾਫ ਮੋਰਚਾ ਜਿਹੜਾ ਹੈਗਾ ਲੱਗਿਆ ਹੋਇਆ ਕਾਫੀ ਲੰਬੇ ਸਮੇਂ ਤੋਂ ਕਿ ਇਹਨਾਂ ਦੀਆਂ ਰਿਹਾਈਆਂ ਵੀ ਹੋਣ ਸਮੇਤ ਦੂਜੇ ਬੰਦੀ ਸਿੰਘਾਂ ਦੀ।
ਜੀ।
ਪਰ ਹੁਣ ਜਿੱਥੇ ਆ ਕੇ ਗੱਲ ਅੜ ਗਈ ਹੈ, ਗੱਲ ਇਹ ਅੜ ਗਈ ਹੈ ਕਿ ਇਹਦਾ ਭਾਰਤ ਸਰਕਾਰ ਕੋਈ ਫੈਸਲਾ ਨਹੀਂ ਕਰਦੀ।
ਜੀ। ਹੂੰ ਹੂੰ।
ਭਾਈ ਬਲਵੰਤ ਸਿੰਘ ਰਾਜੋਆਣਾ ਨੇ ਪਹਿਲਾਂ ਵੀ ਇਹ ਦੋ ਤਿੰਨ ਵਾਰੀ ਕਹਿ ਦਿੱਤਾ ਕਿ ਮੇਰਾ ਯਾਰ ਜਿਹੜਾ ਕੁਛ ਹੁੰਦਾ ਹੋ ਜਾਣ ਦਿਓ, ਮੈਨੂੰ ਕਾਲ ਕੋਠੜੀ ਦੇ ਵਿੱਚ ਦਿੱਤਾ ਹੋਇਆ ਨਾ ਮੈਂ ਜਿਉਂਦਿਆਂ ਚ ਨਾ ਮੈਂ ਮਰਦਿਆਂ ਦੇ ਵਿੱਚ ਐ, ਜੇ ਤੁਹਾਥੋਂ ਕੁਛ ਨਹੀਂ ਹੁੰਦਾ ਤਾਂ ਮੇਰੀ ਪਟੀਸ਼ਨ ਵਾਪਸ ਲੈ ਲਓ।
ਹੂੰ।
ਇਹ ਵੀ ਤੁਹਾਡੇ ਯਾਦ ਹੋਣਾ, ਇੱਕ ਵਾਰੀ ਉਹਨਾਂ ਨੇ ਅੰਦਰ ਜਿਹੜਾ ਹੈਗਾ ਭੁੱਖ ਹੜਤਾਲ ਵੀ ਕਰਤੀ ਸੀ।
ਬਿਲਕੁਲ ਜੀ।
ਤੇ ਭੁੱਖ ਹੜਤਾਲ ਵੀ ਜਾ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕਰਵਾਈ ਸੀ। ਉਦੋਂ ਵੀ ਸ਼੍ਰੋਮਣੀ ਕਮੇਟੀ ਨੇ ਕਿਹਾ ਸੀ ਜੀ ਅਸੀਂ ਤੁਹਾਡੀ ਗੱਲ ਕਰਾਂਗੇ, ਅਕਾਲੀ ਦਲ ਨੇ ਵੀ ਕਿਹਾ ਸੀ ਤੁਹਾਡੀ ਅਸੀਂ ਗੱਲ ਕਰਾਂਗੇ।
ਜੀ।
ਫਿਰ ਅਕਾਲ ਤਖਤ ਸਾਹਿਬ ਤੋਂ ਇੱਕ ਕਮੇਟੀ ਬਣ ਜਾਂਦੀ ਹੈ, ਉਸ ਕਮੇਟੀ ਦੇ ਵਿੱਚ ਬੜੇ ਪ੍ਰਭਾਵਸ਼ਾਲੀ ਵਿਅਕਤੀ ਹੈ ਜਿਹੜੇ ਉਹ ਸ਼ਾਮਲ ਕੀਤੇ ਜਾਂਦੇ ਹੈ, ਜਿਨ੍ਹਾਂ ਦੀ ਭਾਰਤ ਦੀ ਸਰਕਾਰ ਨਾਲ ਵੀ ਮੋਦੀ ਸਾਹਿਬ ਨਾਲ ਵੀ ਨੇੜਤਾ ਸੀ। ਮਿਸਾਲ ਦੇ ਤੌਰ ਤੇ ਮੈਂ ਨਾਂ ਲੈਣਾ ਚਾਹੂੰਗਾ ਬਰਜਿੰਦਰ ਸਿੰਘ ਦਾ, ਜਿਹੜੇ ਅਜੀਤ ਅਖਬਾਰ ਦੇ ਐਡੀਟਰ ਹੈ। ਆਪਾਂ ਨੂੰ ਪਤਾ ਕਿ ਭਗਵੰਤ ਮਾਨ ਹੋਰਾਂ ਨੇ ਜਦੋਂ ਇਹਨਾਂ ਦੇ ਖਿਲਾਫ ਸ਼ਿਕੰਜਾ ਕੱਸਿਆ ਸੀ, ਕੁਝ ਕੇਸ ਕੂਸ ਬਣਾਉਣ ਦਾ ਜਿਹੜਾ ਉਹ ਆਪਣੀ ਜੰਗੇ ਆਜ਼ਾਦੀ ਯਾਦਗਾਰ ਬਣੀ ਹੈ ਕਰਤਾਰਪੁਰ ਜਲੰਧਰ ਜ਼ਿਲ੍ਹੇ ਦੇ ਵਿੱਚ, ਉਹਦੇ ਵਿੱਚ ਕੱਸਿਆ ਸੀ ਸ਼ਿਕੰਜਾ, ਤਾਂ ਉਸ ਵੇਲੇ ਇਹ ਮਿਲ ਕੇ ਵੀ ਆਏ ਸੀ ਆਪਣੇ ਨੂੰ ਨਰਿੰਦਰ ਮੋਦੀ ਸਾਹਿਬ ਨੂੰ, ਤੇ ਘੰਟਾ ਡੇਢ ਘੰਟਾ ਇਹਨਾਂ ਦੀ ਮੀਟਿੰਗ ਹੋਈ ਸੀ ਅਜੀਤ ਦੇ ਵਿੱਚ।
ਜੀ। ਜੀ।
ਫਿਰ ਇਹਨਾਂ ਨੇ ਬੜਾ ਵੱਡਾ ਇੱਕ ਜਿਹੜੀ ਹੈਗੀ ਹੈ ਉਹ ਆਰਟੀਕਲ ਵੀ ਲਿਖਿਆ ਸੀ ਮੋਦੀ ਦੇ ਹੱਕ ਵਿੱਚ, ਉਹ ਵੀ ਸੀਗੇ ਉਹਦੇ ਵਿੱਚ, ਧਾਮੀ ਸਾਹਿਬ ਵੀ ਸੀ ਉਹਨਾਂ ਦੇ ਵਿੱਚ, ਉਹ ਦਿੱਲੀ ਵਾਲੇ ਜਿਹੜੇ ਪ੍ਰਧਾਨ ਹੈ ਉੱਥੋਂ ਦੀ ਕਮੇਟੀ ਦੇ, ਸ਼੍ਰੋਮਣੀ ਕਮੇਟੀ ਦੇ ਕਾਲਕਾ ਜੀ ਉਹ ਵੀ ਸੀ, ਹੋਰ ਵੀ ਕਈ ਸ਼ਖਸੀਅਤਾਂ ਸੀ ਵੀ ਤੁਸੀਂ ਜਾਓ ਤੇ ਜਾ ਕੇ ਇੱਥੇ ਗੱਲ ਕਰੋ। ਪੱਚੀ ਲੱਖ ਜਿਹੜਾ ਹੈਗਾ ਆਪਾਂ ਉਹ ਜਿਹੜੇ ਲੋਕਾਂ ਦੇ ਦਸਤਖਤ ਵੀ ਕਰਵਾ ਲਏ। ਪਰ ਬਦਕਿਸਮਤੀ ਸਾਡੀ ਇਹ ਕਿ ਅਕਾਲੀ ਦਲ ਦੀ ਫੁੱਟ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਸਰ ਘਟਣ ਕਰਕੇ ਹਾਲਾਤ ਇਹ ਬਣ ਗਏ ਕਿ ਜੇ ਅੱਗੇ ਜਦੋਂ ਕੋਈ ਮਾੜੀ ਮੋਟੀ ਗੱਲ ਸ਼੍ਰੋਮਣੀ ਕਮੇਟੀ ਕਹਿੰਦੀ ਹੁੰਦੀ ਸੀ ਤੇ ਅੰਮ੍ਰਿਤਸਰ ਦਾ ਡੀਸੀ ਆਪ ਆਉਂਦਾ ਹੁੰਦਾ ਸੀ ਮੈਮੋਰੰਡਮ ਲੈਣ ਵਾਸਤੇ, ਤੇ ਹੁਣ ਹਾਲਾਤ ਇੰਨੇ ਨਿੱਘਰ ਗਏ ਹੈ ਕਿ ਜੇ ਮੈਮੋਰੰਡਮ ਲੈ ਕੇ ਜਾਣ, ਡੀਸੀ ਦਾ ਕੀ, ਤਹਿਸੀਲਦਾਰ ਵੀ ਮੈਮੋਰੰਡਮ ਫੜਨ ਵਾਸਤੇ ਨਹੀਂ ਆਉਂਦਾ। ਭਾਰਤ ਸਰਕਾਰ ਨੇ ਕੋਈ ਟਾਈਮ ਨਹੀਂ ਦਿੱਤਾ। ਸੋ ਬਲਵੰਤ ਸਿੰਘ ਰਾਜੋਆਣਾ ਹੋਰੀ ਜਿਹੜੇ ਹੈਗੇ ਆ, ਉਹ ਕਾਫੀ ਖਫਾ ਹੈਗੇ।
ਜੀ।
ਉਹਨਾਂ ਨੇ ਫਿਰ ਇੱਕ ਸੁਨੇਹਾ ਭੇਜਿਆ ਧਾਮੀ ਸਾਹਿਬ ਕੋਲੇ ਤੇ ਧਾਮੀ ਸਾਹਿਬ ਪਿਛਲੇ ਦਿਨਾਂ 'ਚ ਉਹਨਾਂ ਨੂੰ ਮਿਲ ਕੇ ਆਏ। ਉਹਨਾਂ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਮੈਂਬਰ ਸਾਹਿਬਾਨ ਤੇ ਕਰਮਚਾਰੀ ਵੀ ਸੀਗੇ, ਅਫਸਰ ਵੀ ਸੀਗੇ। ਉਹਨਾਂ ਨੇ ਜਾ ਕੇ ਜੋ ਗੱਲਬਾਤ ਕੀਤੀ ਤੇ ਉਹ ਰਾਜੋਆਣਾ ਸਾਹਿਬ ਨੇ ਕਿਹਾ ਕਿ ਭਾਈ, ਜੇ ਤੁਹਾਥੋਂ ਕੁਝ ਨਹੀਂ ਹੁੰਦਾ, ਮੇਰੀ ਪਟੀਸ਼ਨ ਵਾਪਸ ਲੈ ਲਓ, ਤੁਸੀਂ ਮੈਨੂੰ ਫਾਂਸੀ ਹੋ ਲੈਣ ਦਿਓ, ਮੈਨੂੰ ਲਟਕਾਇਆ ਕਿਉਂ ਹੈ? ਇਹਦੇ ਤੇ ਫਿਰ ਕੱਲ ਜਿਹੜਾ ਹੈਗਾ ਅਮਲ ਸ਼ੁਰੂ ਹੋ ਗਿਆ। ਕੱਲ ਕੁਝ ਧਾਰਮਿਕ ਜਥੇਬੰਦੀਆਂ ਦੇ ਨਾਲ ਗੱਲਬਾਤ ਕੀਤੀ ਹੈ ਧਾਮੀ ਸਾਹਿਬ ਨੇ, ਜਿਹਦੇ ਵਿੱਚ ਦਮਦਮੀ ਟਕਸਾਲ ਵਾਲੇ ਵੀ ਹੈਗੇ ਸੀਗੇ ਤੇ ਇਹਦੇ ਵਿੱਚ ਨਿਹੰਗ ਸਿੰਘ ਵੀ ਸੀ।
ਜੀ। ਜੀ।
ਇਹ ਸਾਰੇ ਇਕੱਠੇ ਹੋ ਕੇ ਉੱਤੇ ਇਹਨਾਂ ਨੇ ਵਿਚਾਰ ਵਟਾਂਦਰਾ ਕੀਤਾ ਤੇ ਹੁਣ ਅਗਲੀ ਜਿਹੜੀ ਕਾਰਵਾਈ ਹੈ ਉਹ ਹੈ ਕਿ ਹੁਣ ਪਹਿਲਾਂ ਧਾਰਮਿਕ ਜਥੇਬੰਦੀਆਂ ਇਕੱਠੀਆਂ ਹੋਈਆਂ, ਹੁਣ ਕਹਿੰਦੇ ਇੱਕ ਵੱਡੀ ਮੀਟਿੰਗ ਹੋਣੀ ਹੈ ਜਿਹਦੇ ਵਿੱਚ ਸਮੁੱਚੀਆਂ ਪੰਥਕ ਜਥੇਬੰਦੀਆਂ, ਸਾਰੀਆਂ ਫੈਡਰੇਸ਼ਨਾਂ, ਸਾਰੇ ਅਕਾਲੀ ਦਲ ਜਿੰਨੇ ਵੀ ਹੈਗੇ ਸਾਰੇ, ਉਹਨਾਂ ਨੂੰ ਬੁਲਾਉਣਾ ਹੈ।
ਜੀ।
ਉਹਨਾਂ ਨਾਲ ਬੁਲਾ ਕੇ ਤੇ ਫਿਰ ਆਪਾਂ ਰਾਏ ਮਸ਼ਵਰਾ ਕਰਨਾ ਹੈ ਤੇ ਉਹ ਪਟੀਸ਼ਨ ਜਿਹੜੀ ਹੈਗੀ ਹੈ ਵਾਪਸ ਲੈਣ ਵਾਸਤੇ ਇੱਕ ਸਾਂਝੀ ਰਾਏ ਬਣਾਉਣੀ ਹੈ। ਜੇ ਸਾਂਝੀ ਰਾਏ ਬਣਦੀ ਹੈ, ਪਟੀਸ਼ਨ ਵਾਪਸ ਲੈ ਲਈ ਲੈ ਲਈ ਜਾਂਦੀ ਹੈ, ਤਾਂ ਫਿਰ ਉਹਦੇ ਨਾਲ ਇੱਕ ਨਵਾਂ ਸੰਕਟ ਖੜਾ ਹੋਊਗਾ ਔਰ ਭਾਰਤ ਸਰਕਾਰ ਦੇ ਲਈ ਫਿਰ ਔਖਾ ਹੋ ਜਾਣਾ। ਕਿਉਂਕਿ ਮੇਰਾ ਵੀ ਇਹ ਮੰਨਣਾ ਹੈ ਕਿ ਜਿੰਨੀ ਦੇਰ ਤੱਕ ਪੰਥਕ ਤੇ ਪੰਜਾਬੀ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਹੋ ਕੇ ਜਦੋਜਹਿਦ ਨਹੀਂ ਕਰਦੇ ਜਾਂ ਸੁਨੇਹਾ ਕੋਈ ਕੇਂਦਰ ਨੂੰ ਨਹੀਂ ਭੇਜਦੇ, ਉਨੀ ਦੇਰ ਕੇਂਦਰ ਨੇ ਤੁਹਾਡੀ ਗੱਲ ਨਹੀਂ ਸੁਣਨੀ। ਨਾ ਉਹਨਾਂ ਨੇ ਪਹਿਲਾਂ ਸੁਣੀ ਹੈ ਤੇ ਨਾ ਹੁਣ ਸੁਣਨੀ ਹੈ। ਪਾਣੀਆਂ ਦਾ ਮੁੱਦਾ ਵੀ ਜੇ ਆਪਾਂ ਦੇਖੀਏ, ਇਹ ਵੀ ਤਾਂ ਇਹ ਵੀ ਤਾਂ ਉਹੋ ਜਿਹਾ ਹੀ ਮੁੱਦਾ ਨਾ ਪੰਜਾਬ ਨਾਲ ਧੱਕੇ ਦਾ, ਤੇ ਉਹਨੂੰ ਵੀ ਆਪਾਂ ਦੇਖੀਏ ਤਾਂ ਉਹ ਵੀ ਪੰਜਾਬ ਨਾਲ ਧੱਕੇ ਵਾਲੀ ਗੱਲ ਹੈ। ਜੇ ਫਾਂਸੀ ਦੇਣਾ ਸੀ ਪਹਿਲਾਂ ਹੀ ਦਿੱਤੇ ਜਾ ਸਕਦੇ ਸੀ ਬਲਵੰਤ ਸਿੰਘ ਰਾਜੋਆਣਾ ਹੋਣੀ। ਕਿੰਨੀ ਸਜ਼ਾ ਉਹਨਾਂ ਨੇ ਕੱਟ ਲਈ ਹੈ ਕਾਨੂੰਨ ਦੇ ਮੁਤਾਬਕ ਜੇ ਆਪਾਂ ਦੇਖੀਏ। ਤੇ ਨਾਲ ਦੂਜਾ ਪਾਸਾ ਦੇਖੋ ਤੁਸੀਂ, ਰਾਜੀਵ ਗਾਂਧੀ ਦਾ ਜਿਹਨਾਂ ਲੋਕਾਂ ਨੇ ਕਤਲ ਕੀਤਾ ਸੀ ਉਹ ਲੋਕ ਭਾਰਤ ਦੇ ਵਸਨੀਕ ਨਹੀਂ ਸੀ, ਉਹ ਸ਼੍ਰੀਲੰਕਾ ਦੇ ਵਸਨੀਕ ਸੀ। ਮਦਦ ਭਾਰਤ ਦੇ ਲੋਕਾਂ ਨੇ ਕੀਤੀ ਸੀ, ਪਰ ਉੱਥੇ ਤੁਸੀਂ ਦੇਖੋਗੇ ਤਾਮਿਲਨਾਡੂ ਦੀਆਂ ਸਾਰੀਆਂ ਰਾਜਸੀ ਪਾਰਟੀਆਂ ਇੱਕ ਪਲੇਟਫਾਰਮ ਤੇ ਆ ਗਈਆਂ ਸੀ ਕਿ ਭਾਈ ਅਸੀਂ ਇਹਨਾਂ ਨੂੰ ਬਚਾਉਣਾ, ਤੇ ਉਹਨਾਂ ਨੇ ਉਹਨਾਂ ਨੂੰ ਬਰੀ ਕਰਵਾਇਆ, ਆ ਬਰੀ ਵੀ ਰਿਹਾ ਕਰਵਾਇਆ। ਹੁਣ ਆਪਾਂ ਦੇਖੀਏ ਇੱਥੇ ਸਾਡੀ ਜਿਹੜੀ ਹੈਗੀ ਹੈ ਸ਼ਕਤੀ ਉਹ ਫਟੀ ਹੋਈ ਹੈ। ਇਹ ਅਲੱਗ-ਅਲੱਗ ਆਪਸ ਵਿੱਚ ਲੜੀ ਜਾਂਦੇ ਹੈ। ਜਦੋਂ ਆਪਸ ਵਿੱਚ ਲੜਦੇ ਤੇ ਫਿਰ ਜਿਹੜਾ ਹੈਗਾ ਕੇਂਦਰ ਨੂੰ ਤੁਹਾਡਾ ਪ੍ਰੈਸ਼ਰ ਕਿਉਂ ਮੰਨਣਗੇ?
ਜੀ।
ਸੋ ਮੈਂ ਇਹ ਤਾਂ ਨਹੀਂ ਕਹਿੰਦਾ ਕਿ ਤੁਸੀਂ ਆਪਸ ਵਿੱਚ ਏਕਾ ਕਰ ਲਓ, ਪਰ ਇੱਕ ਗੱਲ ਜ਼ਰੂਰ ਕਹੂੰਗਾ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਰਿਹਾ ਕਰਵਾਉਣ ਵਾਸਤੇ ਜਾਂ ਉਹਨਾਂ ਦੇ ਕੇਸ ਦੇ ਉੱਤੇ ਪ੍ਰੈਸ਼ਰ ਬਿਲਡ ਕਰਨ ਵਾਸਤੇ ਸਾਰੀਆਂ ਪੰਥਕ ਧਿਰਾਂ ਘੱਟੋ ਘੱਟ ਇੱਕ ਪਲੇਟਫਾਰਮ ਤੇ ਆ ਜਾਣ। ਹੋਰ ਕੋਈ ਕੰਮ ਤੁਸੀਂ ਸਾਂਝਾ ਨਾ ਕਰੋ, ਇਹ ਕੰਮ ਸਾਂਝਾ ਕਰ ਲਓ। ਇਹ ਮੇਰੇ ਖਿਆਲ ਹੈ ਵੀ ਜ਼ਿਆਦਾ ਤੁਸੀਂ ਜਿਹੜੀ ਹੈਗੀ ਹੈ ਇਹਦੇ ਨਾਲ ਆਪਣੇ ਲਈ ਵੀ ਤੇ ਪੰਜਾਬ ਦੇ ਲਈ ਤੇ ਪੰਥ ਲਈ ਵੀ ਜ਼ਿਆਦਾ ਸਹਾਈ ਹੋਊਗੀ, ਕਿਉਂਕਿ ਅਗਰ ਬਲਵੰਤ ਸਿੰਘ ਰਾਜੋਆਣਾ ਉਹਨਾਂ ਨੂੰ ਫਾਂਸੀ ਦੇਣ ਦੀ ਕੋਈ ਗੱਲ ਬਣ ਰਹੀ ਹੈ, ਉਧਰ ਨੂੰ ਗੱਲ ਤੁਰਦੀ ਹੈ, ਤਾਂ ਪੰਜਾਬ ਦੇ ਲਾਅ ਐਂਡ ਆਰਡਰ ਦੀ ਹਾਲਤ ਵੀ ਫਿਰ ਸਥਿਰ ਨਹੀਂ ਰਹਿਣੀ, ਇਹ ਵੀ ਖਰਾਬ ਹੋ ਸਕਦੀ ਹੈ। ਜੀ ਉਹ ਪਰ ਐਸਾ
ਢਿੱਲੋਂ ਸਾਹਿਬ, ਆਪਾਂ ਗੱਲ।